ਆਹ ਕਣਕ ਖੜੀ ਆ ਯਾਰ, ਜਮਾਂ ਕਣਕ ਦੇ ਕੰਨੇ ਤੇ ਆ ਗਿਆ ਕੰਮ। ਓ ਵਾਹ ਓ ਬਾਈ, ਆਹ ਗੁਆਂਢੀ ਪਿੰਡ ਦੇ ਵੀ ਟਰੈਕਟਰ ਆ ਰਹੇ ਨੇ। ਪਿੰਡ ਹਰੀਗੜ੍ਹ, ਜ਼ਿਲ੍ਹਾ ਸੰਗਰੂਰ। ਜੱਦੋ-ਜਹਿਦ ਨਾਲ ਬੁਝਾਉਣ ਲੱਗ ਰਹੇ ਆ ਬਾਈ। ਕਣਕ ਖੜੀ ਆ ਇੱਧਰ, ਦੇਖੋ, ਆਹ ਦੇਖੋ, ਓ ਹੋ ਹੋ। ਹਵਾ ਬਹੁਤ ਚੱਲ ਪਈ, ਤੇਜ਼ ਹੋ ਗਿਆ ਯਾਰ ਕੰਮ। ਕਣਕ ਖੜੀ ਆ, ਆਹ ਦੇਖ ਲਾ। ਓਏ ਰੱਬਾ, ਭੈਣ ਚੋ, ਆਹ ਕਣਕ ਖੜੀ ਆ ਯਾਰ, ਜਮਾਂ ਕਣਕ ਦੇ ਕੰਨੇ ਤੇ ਆ ਗਿਆ ਕੰਮ। ਓ ਵਾਹ ਓ ਬਾਈ, ਆਹ ਗੁਆਂਢੀ ਪਿੰਡ ਦੇ ਵੀ ਟਰੈਕਟਰ ਆ ਰਹੇ ਨੇ। ਤੂੜੀ ਤਾੜੀ ਪਾਉਂਦੇ ਵਿਚਾਰੇ ਆ, ਸਾਰੇ ਤੂੜੀ ਪਾਉਣ ਲੱਗ ਰਹੇ ਸੀ ਮੁੰਡੇ, ਸਾਰੇ ਆ ਗਏ ਉਰਾਂ। ਆਹ ਕਣਕ ਖੜੀ ਆ ਯਾਰ। ਹਵਾ ਚੱਲ ਪਈ ਯਾਰ, ਕੰਟਰੋਲ ਤਾਂ ਹੋ ਜਾਂਦੀ ਨਹੀਂ, ਹਵਾ ਨੇ ਕੰਮ ਖਰਾਬ ਕਰ ਲਿਆ। ਦੱਸ ਯਾਰ ਬੰਦਾ ਕੀ ਕਰੇ, ਉਹ ਵਿਚਾਰਾ ਉਹ ਖੜਿਆ ਜਿਹਦੀ ਕਣਕ ਆ, ਵਿਚਾਰਾ ਬੋਲਣ ਜੋਗਰਾ ਵੀ ਨਹੀਂ ਹੈ। ਕਣਕ ਤੋਂ ਪਰਾਂ ਮੁੜ ਗਈ ਕਣਕ। ਖੜੀ ਆ ਫਸਲ ਦੇਖ ਲਾ। ਆ ਬਾਈ ਪਤਾ ਨਹੀਂ ਰੋੜੇ ਵਾਲੇ ਤੋਂ, ਪਤਾ ਨਹੀਂ ਕੌਰੀਆਂ ਤੋਂ ਆ। ਤਾਂ ਨਾੜ ਤਾਂ ਮੱਚ ਗਿਆ, ਮੱਚ ਗਿਆ, ਬਸ ਆਹ ਕਣਕ ਬਚ ਜੇ ਅਗਲੀ, ਚੱਲ ਹਨਾ। ਵਿਚਾਰੇ ਆ ਤਾਂ ਸਾਰੇ ਪਿੰਡਾਂ ਚੋਂ ਗਏ ਮੁੰਡੇ, ਆਲੇ ਦੁਆਲੇ ਪਿੰਡਾਂ ਚੋਂ ਵੀ ਆ ਰਹੇ ਨੇ। ਉਹ ਟਰੈਕਟਰ ਵੀ ਰੋੜੇ ਵਾਲੇ ਤੋਂ ਆ ਗਿਆ।
ਹਾਂ, ਹੈ ਬਜੂ। ਇਹ ਤੋਂ ਹੋਰ ਤੋੜੋ ਡੇਕਾ ਡੁੱਕਾ। ਓਏ ਆ ਗਈ, ਆ ਗਈ ਕੰਟਰੋਲ। ਬਾਈ ਨੂੰ ਕਹਿ ਉਰੋਂ ਦੀ ਦੇ ਗੇੜੇ। ਹੋਰ ਉਰੋਂ ਹੀ ਕੰਟਰੋਲ ਹੋ ਜੂ ਜੇ ਆ ਹੋ ਗਿਆ। ਫਸਲ ਕਿੰਨੀ ਤਾਂ ਕਰ ਲਈ ਕੰਟਰੋਲ। ਇੱਧਰ ਕਣਕ ਰਹਿ ਜਾਂਦੀ ਤੀ 5-10 ਕਿੱਲੇ, ਇਧਰੋਂ ਤਾਂ ਹੋ ਗਈ ਕੰਟਰੋਲ। ਹੁਣ ਤਾਂ ਅਨਾਊਂਸਮੈਂਟ ਹੋਈ ਤੋਂ ਵਾਧੂ ਬੰਦੇ ਆ ਗਏ। ਬੰਦਿਆਂ ਦਾ ਕੰਮ ਆ ਯਾਰ, ਕਰ ਗਏ ਕੰਟਰੋਲ। ਮਿੱਤਰੋ, ਹੋ ਗਈ ਕੰਟਰੋਲ। ਕੌਰੀਆਂ ਦੇ ਰੋੜੇ ਵਾਲੇ ਦੇ ਬੰਦੇ ਟਰੈਕਟਰ ਲੈ ਲੈ ਪਹੁੰਚੇ ਨੇ। ਆਹ ਦੋਵੇਂ ਟਰੈਕਟਰ ਰੋੜੇ ਵਾਲੇ ਦੇ। ਕਣਕ ਵੀ ਬਚ ਗਈ, ਨਾੜ ਨਾੜ ਮੱਚਿਆ।